ਲਓ ਵੀ ਮਿੱਤਰੋ, ਅੱਜ ਇੱਕ ਬਸ਼ੇਰੀ ਲਿਆਤੀ ਪੰਜਾਬ ਨਸਲ ਦੀ, ਮੱਝੂਕੇ ਖਾਨ ਦੀ, ਨੀਲਾ ਰੰਗ ਆ, ਬਹੁਤ ਚੰਗੀ ਬਸ਼ੇਰੀ ਆ ਤੇ ਤੁਹਾਡੇ ਫਾਇਦੇ ਦੀ ਵੀਡੀਓ ਆ, ਪੂਰੀ ਦੇਖ ਲਓ। ਫਾਇਦੇ ਦੀ ਵੀਡੀਓ ਤਾਂ ਕਿਉਂਕਿ ਬਾਹਲੇ ਭਰਾਵਾਂ ਦੀ ਡਿਮਾਂਡ ਆਉਂਦੀ ਬਾਈ ਬਸ਼ੇਰੀ ਲੈਣੀ ਆ, ਖਾਨਦਾਨ ਵੀ ਚੰਗਾ ਹੋਵੇ। ਇੰਨੇ ਦੀ ਦੋਸਤੋ ਚੰਬੀ ਬਸ਼ੇਰੀ ਵੀ ਨਹੀਂ ਮਿਲਦੀ, ਚੰਬੀ ਵੀ ਲੱਖ ਸਵਾ ਲੱਖ ਰੁਪਈਏ ਦੀ ਹੋਊਗੀ, ਪਰ ਆਹ ਜਿਹੜੀ ਬਸ਼ੇਰੀ ਆ ਲੱਖੋਂ ਥੱਲੇ ਦੇ ਦੇਣੀ, ਲੱਖੋਂ ਹਜ਼ਾਰ ਥੱਲੇ ਨਾ ਸਮਝ ਲਓ, ਐਂ ਨਾ ਸਮਝ ਲਓ ਇਹਦਾ ਮੁੱਲ ਪਚਾਨਵੇਂ ਹੋਊ, ਅਠਾਨਵੇਂ ਹੋਊ, ਨੜਿਨਵੇਂ ਹੋਊ, ਨਹੀਂ ਦਾ ਲੱਖੋਂ ਥੱਲੇ ਮੁੱਲ ਦੀ ਆ। ਮਾਨਤਾਨ ਪੂਰਾ ਕਰਾਂਗੇ ਦੂਰੋਂ ਨੇੜੇ ਆਏ ਸੱਜਣਾ ਦਾ, ਪਰ ਬੱਚੀ ਇਹਨੇ ਕੋਈ ਫਾਲਟ ਨਹੀਂ। ਕੱਲੀ ਕੱਲੀ ਚੀਜ਼ ਦੀ ਡਿਟੇਲ ਦੇਵਾਂਗੇ, ਬਸ ਦੋ ਢਾਈ ਮਿੰਟ ਦੀ ਵੀਡੀਓ ਸਾਰੀ ਦੇਖ ਲਿਓ ਤਾਂ ਕਿ ਜਿਹੜੀ ਡਿਟੇਲ ਆ ਉਹ ਤੁਹਾਨੂੰ ਪੂਰੀ ਮਿਲ ਜੇ। ਆਈਡੀਆ ਆਪਾਂ ਦੇਤਾ ਵੀ ਲੱਖੋਂ ਥੱਲੇ ਆ, ਹਜ਼ਾਰਾਂ 'ਚ ਮੁੱਲ ਆ, ਤੇ ਆਪਾਂ ਨਾਲ ਇੰਨਾ ਵੀ ਦੱਸਤਾ ਭਰਾਵਾਂ ਦੇ ਮਨ 'ਚ ਇਹ ਨਾ ਜਾਵੇ ਪਤਾ ਨਹੀਂ ਨੜਿਨਵੇਂ ਅਠਾਨਵੇਂ ਹਜ਼ਾਰ ਹੋਊ ਜਾਂ ਨੱਬੇ ਵਾਲੀ ਲਾਈਨ 'ਚ ਹੋਊ, ਨਹੀਂ ਯਾਰ ਉਦੋਂ ਵੀ ਥੱਲੇ ਰੇਟ ਆ। ਤਾਂ ਵੀਡੀਓ ਇੱਕ ਵਾਰ ਦੇਖ ਕੇ ਜੇ ਤੁਹਾਨੂੰ ਪਸੰਦ ਆ ਗਈ ਤਾਂ ਫੋਨ ਲਾ ਲਿਓ ਲਾਸਟ 'ਤੇ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ 'ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਇਹ ਵੀਡੀਓ ਦਸ ਅਗਸਤ ਦੋ ਹਜ਼ਾਰ ਪੱਚੀ ਦੀ ਵੀਡੀਓ ਤੇ ਅੱਜ ਤੁਹਾਡੇ ਲਈ ਪੰਜਾਬ ਨਸਲ ਦੀ ਮੱਝੂਕੇ ਖਾਨਦਾਨ ਦੀ ਨੀਲੀ ਵਛੇਰੀ ਲਿਆਤੀ, ਬਹੁਤ ਚੰਗੀ ਬਣਨ ਵਾਲੀ ਬੱਚੀ ਆ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਵਛੇਰੀ ਉਹਨਾਂ ਭਰਾਵਾਂ ਤਾਈਂ ਪਹੁੰਚੇ ਜਿਹੜੇ ਇੱਦਾਂ ਦੀ ਬੱਚੀ ਲੱਭਦੇ ਆ ਜਾਂ ਜਿਨ੍ਹਾਂ ਨੇ ਥੋੜ੍ਹੇ ਪੈਸੇ ਲਾ ਕੇ ਕੋਈ ਨਵਾਂ ਸ਼ੌਂਕ ਪੂਰਾ ਕਰਨਾ। ਸੋ ਦੋਸਤੋ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡੇ ਲਈ ਜਾਇਜ਼ ਤੋਂ ਜਾਇਜ਼ ਰੇਟ ਦਾ ਜਾਨਵਰ ਲਿਆਉਂਦਾ। ਸਾਲ ਕੁ ਦੀ ਵਛੇਰੀ ਹੈ ਦੋਸਤੋ, ਬਾਰਾਂ ਮਹੀਨੇ ਇਹਦੀ ਉਮਰ ਆ, ਨੀਲਾ ਰੰਗ ਆ, ਮਗਰਲੇ ਦੋ ਪੈਰ ਚਿੱਟੇ ਆ ਤੇ ਮੱਥੇ ਪਟਾ। ਕੰਨ ਕੁੰਨ ਦੇਖੋ ਪੂਰਾ ਸੁਨੱਖਾ ਕੰਨ ਆ, ਕੁੰਡੀ ਵਾਲਾ ਕੰਨ ਆ, ਲੰਮੀ ਧੌਣ ਆ, ਬੱਚੀ ਵਧੀਆ ਸੰਭੀ ਹੋਈ ਆ, ਕੋਈ ਲਿੱਸਾ ਪਣ ਹੈ ਨਹੀਂ ਬੱਚੀ 'ਚ, ਹੈ ਨਾ। ਦੇਖੋ ਕੋਈ ਹੱਡ ਹੁੱਡ ਕੁਛ ਨਹੀਂ ਦਿਖਦਾ, ਸੋਹਣੀ ਆ, ਹੱਥਾਂ ਪੈਰਾਂ ਦੀ ਵੀ ਸਾਫ਼ ਆ, ਵਾਲ ਭੌਰੀਆਂ ਵੀ ਸਾਫ਼ ਆ। ਖਾਨਦਾਨ ਦੀ ਗੱਲ ਕਰੀਏ ਤਾਂ ਮੱਝੂ ਦੇ ਖਾਨਦਾਨ 'ਚ ਦੋਸਤੋ ਜਿਹੜਾ ਨਾਗ ਘੋੜਾ ਉਹਦੀ ਪੋਤੀ ਆ, ਰਾਜ ਰਾਜੇ ਘੋੜੇ ਦੀ ਬੱਚੀ ਆ। ਰਾਜਾ ਘੋੜਾ ਇੱਕ ਰੰਗ ਆ, ਜਮਾਂ ਜੈਡ ਬਲੈਕ ਸੀ, ਹੁਣ ਉਹ ਤਾਮਿਲਨਾਡੂ 'ਚ ਚਲਿਆ ਗਿਆ ਤੇ ਇਹਦੀ ਮਾਂ ਜਿਹੜੀ ਉਹ ਨੀਲੇ ਰੰਗ ਦੀ ਆ। ਚੰਗੀ ਬੱਚੀ ਬਣਨ ਵਾਲੀ ਆ। ਖਾਨਦਾਨ ਤੋਂ ਬਿਨਾਂ ਵੀ ਆਪਾਂ ਇੱਕ ਵਾਰ ਬੱਚੇ ਨੂੰ ਦੇਖੀਏ ਨਾ ਤਾਂ ਬੱਚੇ ਦੀਆਂ ਬਣਤਰਾਂ ਬੁਣਤਰਾਂ ਚੰਗੀਆਂ, ਕੰਨ ਕੁੰਨ ਦੇਖੋ ਕਿੰਨਾ ਸੋਹਣਾ, ਧੌਣ ਦਾ ਕੁੰਡ ਕੁੰਡ, ਮਣੀਆਂ ਮੁਣੀਆਂ ਪੂਰਾ ਚੰਗਾ। ਮੰਨ ਲਓ ਬਰੀਡਿੰਗ ਲਈ ਵੀ ਵਰਤਣੀ ਹੋਵੇ ਚੰਗੀ ਰਿਜ਼ਲਟ ਦਊ। ਰੰਗ ਰੁੰਗ ਬਹੁਤ ਸੋਹਣਾ ਨੀਲਾ ਹੋ ਚੱਲਿਆ, ਹੌਲੀ ਹੌਲੀ ਦੋ ਸਾਲ 'ਤੇ ਜਾ ਕੇ ਇਹਨੇ ਡੈਪਲ ਸਟੇਜ 'ਚ ਹੋਊ ਬੱਚੀ ਤੇ ਦੋ ਪੈਰ ਚਿੱਟੇ, ਮੱਥੇ ਪਟਾ, ਬਾਲ ਭੌਰੀਆਂ ਜਮਾਂ ਸਾਫ਼। ਸੋ ਜਿਹੜੇ ਵੀ ਮੇਰੇ ਭਰਾ ਦੇ ਬੱਚੀ ਪਸੰਦ ਹੋਈ ਥੱਲੇ ਨੰਬਰ ਦਿੱਤੇ ਆ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।